ਭੇਦ ਭਰੇ ਹਾਲਾਤਾਂ ਵਿੱਚ ਇੱਕ ਵਿਅਕਤੀ ਦਾ ਦੇਹ ਮਿਲਿਆ ਅਤੇ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਪੁਲਿਸ ਮੁਤਾਬਿਕ ਇਸ ਪਿੱਛੇ ਹੱਤਿਆ ਦੀ ਸਾਜ਼ਿਸ਼ ਹੋਈ ਲੱਗਦੀ ਹੈ, ਜੋ ਕਿ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ। ਰੋਪੜ ਬਲਾਚੌਰ ਮੁੱਖ ਮਾਰਗ ਨੈਸ਼ਨਲ ਹਾਈਵੇ ਪਿੰਡ ਰਾਏਪੁਰ ਨੰਗਲ ਨੇੜੇ ਪੈਟਰੋਲ ਪੰਪ ਦੇ ਸਾਹਮਣੇ ਇੱਕ ਵਿਅਕਤੀ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਜਾਣਕਾਰੀ ਮੁਤਾਬਕ ਥਾਣਾ ਕਾਠਗੜ੍ਹ ਦੇ ਐਸਐਚਓ ਇੰਸਪੈਕਟਰ ਰਣਜੀਤ ਸਿੰਘ ਨੇ ਦੱਸਿਆ ਕਿ ਪਿੰਡ ਰਾਏਪੁਰ ਨੰਗਲ ਵਿਖੇ ਅਣਪਛਾਤੇ ਵਿਅਕਤੀ ਦੀ ਲਾਸ਼ ਭੇਦ ਭਰੇ ਹਾਲਾਤਾਂ ਵਿੱਚ ਮਿਲੀ, ਜਿਸ ਦੀ ਪਹਿਚਾਣ ਹਾਲੇ ਤੱਕ ਨਹੀਂ ਹੋ ਪਾਈ ਅਤੇ ਮ੍ਰਿਤਕ ਵਿਅਕਤੀ ਨੇ ਕਾਲੇ ਰੰਗ ਦੀ ਟੀ-ਸ਼ਰਟ ਅਤੇ ਪਜਾਮਾ ਪਾਇਆ ਹੋਇਆ ਸੀ। ਉਹਨਾਂ ਦੇ ਲਾਸ਼ ਨੂੰ ਸਰਕਾਰੀ ਹਸਪਤਾਲ ਬਲਾਚੌਰ ਵਿਖੇ ਮੋਚਰੀ ਵਿੱਚ ਸ਼ਨਾਖਤ ਕਰਵਾ ਦਿੱਤਾ ਹੈ ਅਤੇ ਉਹਨਾਂ ਮੁਤਾਬਿਕ ਇਸ ਪਿੱਛੇ ਕਿਤੇ ਨਾ ਕਿਤੇ ਹੱਤਿਆ ਦੀ ਸਾਜ਼ਿਸ਼ ਹੋਈ ਲੱਗਦੀ ਹੈ, ਜਿਸ ਦਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਪੁਲਿਸ ਇਸ ਹੱਤਿਆ ਪਿੱਛੇ ਕਿਸ ਦੀ ਸਾਜ਼ਿਸ਼ ਹੈ, ਉਸ ਦੀ ਬਰੀਕੀ ਨਾਲ ਜਾਂਚ ਪੜਤਾਲ ਕਰ ਰਹੀ ਹੈ।
ਇਹਦੇ ਬਾਰੇ ਦੱਸਿਓ ਵੀ ਤੁਹਾਨੂੰ ਕਿਵੇਂ ਪਤਾ ਲੱਗਿਆ?
ਸਾਨੂੰ ਇਤਲਾਹ ਮਿਲੀ ਸੀ ਸਵੇਰੇ ਕਿ ਇੱਕ ਰਾਏਪੁਰ ਪਿੰਡ ਦੇ ਆਪੋਜ਼ਿਟ ਸਾਈਡ ਨਹਿਰ ਵਾਲੇ ਪਾਸੇ ਰੋਡ ਦੇ ਨਾਲ ਇੱਕ ਡੈੱਡ ਬੋਡੀ ਪਈ ਹੈ, ਕੋਈ ਨੌਜਵਾਨ ਦੀ ਵੀਹ ਬਾਈ ਸਾਲ ਦਾ ਹੈਗਾ, ਤੇ ਉਹ ਮੌਕੇ ਤੇ ਆਏ ਪਰ ਇਹਦੇ ਆਇਡੈਂਟੀਫਾਈ ਨਹੀਂ ਹੋਇਆ, ਇਹਦੀ ਆਇਡੈਂਟੀਫਿਕੇਸ਼ਨ ਕਰ ਰਹੇ ਆ ਤੇ ਆ ਰਹੀ ਹੈ, ਫੋਰੈਂਸਿਕ ਦੀ ਟੀਮ ਆ ਰਹੀ ਹੈ ਬਾਕੀ।
ਸਰ, ਇਹ ਪ੍ਰਵਾਸੀ ਲੱਗਦਾ ਕਿ ਕੋਈ ਇੱਥੋਂ ਲੋਕਲ ਲੱਗਦਾ? ਕੋਈ ਇਹਦੇ ਬਾਰੇ ਆਈਡੀਆ ਲੱਗਿਆ ਕੋਈ ਕਿ ਨਹੀਂ?
ਇਹ ਤੇ ਅਹ, ਪ੍ਰਵਾਸੀ ਤੇ ਨਹੀਂ ਲੱਗਦਾ ਹੈਗਾ, ਲੱਗਦਾ ਤੇ ਲੋਕਲ ਹੈ, ਅਹ, ਪਰ ਬਾਕੀ ਹੁਣ ਆਇਡੈਂਟੀਫਾਈ ਹੋਣ ਤੋਂ ਬਾਅਦ ਹੀ ਪਤਾ ਦੱਸ ਸਕਦੇ ਕੀ ਹੈ।
ਇਸਦੇ ਸਰੀਰ ਦੇ ਉੱਤੇ ਕੋਈ ਚੋਟ ਅਹ, ਦੇ ਨਿਸ਼ਾਨ ਵੀ ਹੈਗੇ ਆ?
ਉਹ ਦੱਸਣਗੇ, ਫੋਰੈਂਸਿਕ ਟੀਮ ਆਊਗੀ ਜੀ ਮੌਕੇ ਤੇ। ਬਾਕੀ ਹਾਂ, ਉਹ ਲੱਗਦੇ ਹੈਗੇ ਦੇਖਣ ਨੂੰ, ਬਾਕੀ ਕਲੀਅਰ ਹੋਊ ਟੀਮ ਕਰੇ ਤੇ।
ਗਲੇ ਦੇ ਉੱਤੇ ਜਿੱਦਾਂ ਨਿਸ਼ਾਨ ਦਿਖ ਰਹੇ ਆ?
ਕੋਈ ਇਹਦੇ ਕੋਲੋਂ ਕੋਈ ਸਾਧਨ ਮਿਲਿਆ ਜਾਂ ਮੋਬਾਈਲ ਵਗੈਰਾ ਕੁਝ ਮਿਲਿਆ ਜੀ?
ਨਹੀਂ ਨਹੀਂ, ਏਦਾਂ ਦਾ ਕੁਝ ਨਹੀਂ ਮਿਲਿਆ।
ਹੁਣ ਇਹ ਕਿੱਥੇ ਸਰਕਾਰੀ ਹਸਪਤਾਲ ਵੀ ਪਹੁੰਚ ਨਹੀਂ ਲਗਾ ਰਹੇ?
ਹਾਂਜੀ, ਇਹ ਫੋਰੈਂਸਿਕ ਟੀਮ ਦੇ ਆਉਣ ਤੋਂ ਬਾਅਦ ਮੌਕੇ ਤੋਂ ਅਹ, ਲੈ ਕੇ ਬਾਡੀ ਬਹੱਤਰ ਘੰਟੇ ਵਾਸਤੇ ਰਖਾਵਾਂਗੇ ਆਇਡੈਂਟੀਫਿਕੇਸ਼ਨ ਵਾਸਤੇ।
ਕੁਝ ਦਿਨ ਪਹਿਲਾਂ ਕੋਈ ਇਤਲਾਹ ਆਈ ਹੋਵੇ ਕਿਸੇ ਦੀ ਗੁੰਮਸ਼ੁਦਗੀ ਦੀ?
ਅਸੀਂ ਅਹ, ਸਾਡੇ ਥਾਣੇ ਹੈ ਨਹੀਂ ਗੀ, ਪਰ ਅਸੀਂ ਆਸ-ਪਾਸ ਦੇ ਥਾਣੇ ਜਾਂ ਹੋਰ ਜ਼ਿਲ੍ਹਿਆਂ ਦੇ ਵਿੱਚ ਪਤਾ ਕਰ ਰਹੇ ਹਾਂ, ਅਗਰ ਕਿਸੇ ਦੇ ਕੋਲ ਮਿਸਿੰਗ ਦੀ ਕੰਪਲੇਂਟ ਕੋਈ ਹੋਵੇ ਉਸ ਦੇ ਹਿਸਾਬ ਨਾਲ ਵੀ।